ਜਿਹੜੀ ਨਵੀਂ ਸਿੱਖਿਆ ਕ੍ਰਾਂਤੀ ਆਈ ਹੈ, ਜਿਹਦੇ ਵਿੱਚ ਸਾਡੇ ਸਿੱਖਿਆ
ਕਿ ਛੁੱਟੀ ਤੋਂ ਉਹ ਸਕੂਲ ਨੂੰ ਆਪਣੇ ਘਰ ਵਾਂਗੂ ਸਮਝਦੇ ਹੋਏ ਇੱਥੋਂ ਦੇ ਜਿਹੜਾ ਰੱਖ ਰਖਾਅ
ਦੇਖ ਰਹੇ ਨੇ, ਉਹਦੇ ਸੰਬੰਧ 'ਚ ਸਾਰੇ ਪੰਜਾਬ 'ਚ ਜਿਹੜੀ ਸਿੱਖਿਆ ਕ੍ਰਾਂਤੀ ਆਈ ਹੈ, ਪਿਛਲੇ 3 ਸਾਲ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਹਦੇ ਸਬੰਧ 'ਚ ਮੈਂ ਅੱਜ ਹਰਦਰਵਾਲ ਕਲਾਂ 'ਚ ਆਇਆ। ਇੱਥੇ ਉਦਘਾਟਨ ਵੀ ਕੀਤੇ ਨੇ ਔਰ ਸਕੂਲਾਂ ਦਾ ਪ੍ਰਬੰਧ ਵੇਖ ਕੇ ਮਨ ਨੂੰ ਖੁਸ਼ੀ ਵੀ ਹੋਈ ਹੈ ਕਿ ਬਹੁਤ ਸੋਹਣਾ ਪ੍ਰਬੰਧ ਜਿਹੜਾ ਸਕੂਲ ਦਾ ਸਟਾਫ ਉਹ ਕਰ ਰਿਹਾ। ਸਭ ਤੋਂ ਪਹਿਲਾਂ ਪ੍ਰਾਇਮਰੀ ਸਕੂਲ ਹਰਦਰਵਾਲ ਕਲਾਂ ਦੇ ਵਿੱਚ ਉਦਘਾਟਨ ਵੀ ਕੀਤਾ, ਜਿਹਦੇ ਵਿੱਚ 7 ਲੱਖ ਤੋਂ ਉੱਪਰ ਕੁਝ ਗ੍ਰਾਂਟ ਆਈ ਹੈ। ਕੰਮ ਕਾਫੀ ਹੱਦ ਤੱਕ ਹੋਇਆ ਵੀ ਆ, ਥੋੜਾ ਬਹੁਤਾ ਬਚ ਗਿਆ। ਤੇ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹਰਦਰਵਾਲ ਕਲਾਂ, ਉਹਦੇ ਵਿੱਚ ਲਗਭਗ 31 ਲੱਖ 70-72 ਹਜ਼ਾਰ ਜਿਹੜੀ ਗ੍ਰਾਂਟ ਪਿਛਲੇ 3 ਸਾਲਾਂ ਚ ਆਈ ਆ। ਸਾਇੰਸ ਲੈਬ ਜਿਹੜੀ ਆ ਨਵੀਂ, ਉਹ ਵੀ ਬਣ ਰਹੀ ਆ, ਕਮਰੇ ਬਣ ਰਹੇ ਨੇ, ਕਲਾਸਰੂਮ ਬਣ ਰਹੇ ਨੇ, ਬਾਥਰੂਮ ਬਣ ਰਹੇ ਨੇ। ਔਰ ਮੈਂ ਕੰਮ ਤੋਂ ਪੂਰਾ ਸੰਤੁਸ਼ਟ ਹਾਂ ਕਿ ਜਿਹੜਾ ਕੰਮ ਹੋ ਰਿਹਾ ਔਰ ਚੱਲ ਰਿਹਾ। ਕਿ ਕਈ ਵਾਰੀ ਗ੍ਰਾਂਟਾਂ ਆਉਂਦੀਆਂ, ਪਰ ਉਹਨਾਂ ਦੀ ਦੁਰਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ। ਔਰ ਮੈਂ ਜਿੱਥੋਂ ਤੱਕ ਮੈਂ ਵੇਖ ਲਿਆ ਕਿ ਕੰਮ ਰਨਿੰਗ 'ਚ ਵੀ ਹੈ ਤਾਂ ਕੁਝ ਕੰਮ ਕੰਪਲੀਟ ਵੀ ਹੋਇਆ। ਉਹ ਮੈਂ ਪ੍ਰਾਇਮਰੀ ਸਕੂਲ 'ਚ ਆਇਆ, ਉੱਥੇ ਲਗਭਗ 150 ਦੇ ਕਰੀਬ ਬੱਚਾ ਹੈ ਪ੍ਰਾਇਮਰੀ ਸਕੂਲ 'ਚ। ਚਾਰ ਟੀਚਰ ਜਿਹੜੇ ਉੱਥੇ ਮੌਕੇ ਤੇ ਸੀਗੇ ਕਿ ਜਿਹੜੇ ਰੋਜ਼ ਡਿਊਟੀ ਕਰਦੇ ਨੇ, ਉਹਨਾਂ ਕਿਹਾ ਕਿ ਸਾਨੂੰ ਇੱਕ ਦੋ ਟੀਚਰ ਹੋਰ ਚਾਹੀਦਾ ਜਿਹਦੇ ਨਾਲ ਥੋੜਾ ਸਾਨੂੰ, ਉਹ ਮੈਂ ਨਾਲ ਦੀ ਨਾਲ ਨੋਟ ਕਰ ਲਿਆ। ਹਰ ਜਿਵੇਂ ਜਾਵਾਂਗੇ, ਜਿਹੜੀ ਵੀ ਮੁਸ਼ਕਲ, ਜਿਹੜੀ ਵੀ ਪ੍ਰੋਬਲਮ ਆ ਬੱਚਿਆਂ ਪ੍ਰਤੀ ਹੋਊਗੀ, ਉਹ ਸਰਕਾਰ ਉਹਨੂੰ ਦੂਰ ਕਰ ਰਹੀ ਹੈ। ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ 3 ਸਾਲਾਂ 'ਚ ਲਗਭਗ 55,000 ਜਿਹੜੀ ਨੌਕਰੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀ ਹੈ। ਤੇ ਮੇਰੇ ਖਿਆਲ 55,000 ਤੋਂ 10,000 ਤੋਂ ਉੱਤੇ ਇਕੱਲਾ ਟੀਚਰ ਹੀ ਹੈ ਜਿਹੜਾ ਪੰਜਾਬ ਦੇ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਸਰਕਾਰ ਨੇ ਰੱਖਿਆ ਆ। ਪਿਛਲੇ ਦਿਨੀਂ ਵੀ ਟੀਚਰਾਂ ਦੀ ਭਰਤੀ ਹੋਈ ਹੈ।
13,000 ਤੋਂ ਉੱਪਰ।
13,000 ਤੋਂ ਉੱਪਰ, ਹੁਣ ਮੈਨੂੰ ਕਰੈਕਟ ਨਹੀਂ ਪਤਾ, ਹੁਣ ਦੱਸਿਆ ਕਿ 13,000 ਤੋਂ ਉੱਪਰ ਐਜੂਕੇਸ਼ਨ ਨੂੰ ਲੈ ਕੇ ਟੀਚਰਾਂ ਦੀ ਭਰਤੀ ਜਿਹੜੀ ਆ ਪੰਜਾਬ 'ਚ ਹੋਈ, ਜਿਹੜੀ ਇੱਕ ਲਾਮਿਸਾਲ ਆ ਕਿਤੇ ਪਿਛਲੇ 5 ਸਾਲਾਂ ਦਾ। ਉਦੋਂ ਪਿਛਲੇ 5 ਸਾਲਾਂ ਦਾ ਜਿਹੜੀਆਂ ਸਰਕਾਰਾਂ ਚੱਲ ਕੇ ਗਈਆਂ, ਪਿਛਲੇ 10 ਸਾਲਾਂ ਦਾ ਰਿਕਾਰਡ ਕੱਢ ਕੇ ਵੇਖੋ ਕਿ ਜੇ ਪਿਛਲੇ 10 ਸਾਲਾਂ 'ਚ ਵੀ ਕਿਸੇ ਨੇ 13,000 ਬੰਦਾ ਰੱਖਿਆ ਹੋਵੇ ਤਾਂ ਗੱਲ ਕਰੋ। ਆਮ ਆਦਮੀ ਪਾਰਟੀ ਨੇ, ਸਰਕਾਰ ਨੇ 3 ਸਾਲਾਂ 'ਚ 13,000 ਬੰਦਾ ਜਿਹੜਾ ਐਜੂਕੇਸ਼ਨ ਦੇ ਮਹਿਕਮੇ 'ਚ ਰੱਖਿਆ।
ਇਸ ਤੋਂ ਇਲਾਵਾ ਸਰ, ਹੋਰ ਕਿਹੜੇ ਕਿਹੜੇ ਪਿੰਡਾਂ 'ਚ ਅੱਜ ਜਿਹੜੇ ਕੀਤਾ ਜਾ ਰਿਹਾ ਉਦਘਾਟਨ?
ਅੱਜ ਇਸ ਤੋਂ ਬਾਅਦ ਟਰਪੱਲੇ ਪਿੰਡ ਜਾਣਾ, ਹਰਦਰਵਾਲ ਖੁਰਦ ਜਾਣਾ, ਠੀਕ ਆ। ਇਸ ਤੋਂ ਬਾਅਦ ਰੂਟੀਨ 'ਚ ਹੀ ਕੱਲ ਨਹੀਂ ਪਰਸੋਂ ਫੇਰ ਤਿੰਨਾਂ ਪਿੰਡਾਂ ਦਾ, ਉਦੋਂ ਬਾਅਦ ਫੇਰ ਤਿੰਨਾਂ ਪਿੰਡਾਂ, ਤਿੰਨ ਤਿੰਨ ਚਾਰ ਚਾਰ ਪਿੰਡਾਂ ਦੇ ਲਗਭਗ 172 ਸਕੂਲ ਹੈ ਡੇਰਾ ਬਾਬਾ ਵਿਧਾਨ ਸਭਾ ਹਲਕੇ 'ਚ ਪੈਂਦੇ, ਜਿਨ੍ਹਾਂ 172 ਸਕੂਲਾਂ ਦੇ ਵਿੱਚ ਮੈਂ ਆਪ ਜਾਣਾ ਹੈ। ਦੇਖੋ, ਜਿੱਥੇ ਵੀ ਸਕੂਲਾਂ 'ਚ ਟੀਚਰਾਂ ਦੀ ਕਮੀ ਹੋਊਗੀ, ਸਰਕਾਰ ਬੜਾ ਸੁਹਿਰਦ ਹੈ, ਇਸ ਧਿਆਨ 'ਚ ਹੈ ਕਿ ਸਰਕਾਰ ਆਈ ਦੋ ਤਿੰਨ ਕੰਮ ਤੇ ਆ। ਐਜੂਕੇਸ਼ਨ ਤੇ ਹੈਲਥ ਨੂੰ ਲੈ ਕੇ ਸਰਕਾਰ ਬੜੀ ਸਿੰਸੀਅਰ ਹੈ। ਆਪਾਂ ਜਿਹੜਾ ਲੋਕਾਂ ਨਾਲ ਵਾਅਦਾ ਕਰਕੇ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਆ, ਉਹ ਹਰ ਇੱਕ ਵਾਅਦੇ ਤੇ ਜਿਹੜੇ ਸਰਕਾਰ ਨੇ ਖਰਾ ਉਤਰਨਾ ਔਰ ਆਉਣ ਵਾਲੇ ਸਮੇਂ 'ਚ ਹੋਰ ਟੀਚਰਾਂ ਦੀ ਭਰਤੀ ਵੀ ਹੋਏਗੀ।
ਅੱਜ ਵੀ ਸਰ ਪ੍ਰਾਈਵੇਟ ਸਕੂਲਾਂ 'ਚ ਵੱਡੇ ਪੱਧਰ ਤੇ ਮਤਲਬ ਕਿਤਾਬਾਂ ਦੇ ਵਿੱਚ ਲਾ ਲਓ ਜਾਂ ਫੀਸਾਂ ਦੇ ਵਿੱਚ ਵਾਧੇ ਕੀਤੇ ਜਾ ਰਹੇ, ਉਹਨੂੰ ਲੈ ਕੇ ਸਰਕਾਰ
ਮੈਨੂੰ ਤੁਸੀਂ ਚੈਨਲਾਂ ਦੇ ਆਪਣੇ ਜਰੀਏ ਮੈਨੂੰ ਕੋਈ ਐਸਾ ਕੋਈ ਇੱਕ ਸਬੂਤ ਲਿਆ ਕੇ ਉਹਨਾਂ ਸਕੂਲਾਂ ਦਾ ਮੈਨੂੰ ਦਿਓ, ਠੀਕ ਹੈ ਜੀ। ਆਪਾਂ ਉਹਨਾਂ ਤੇ ਕਾਰਵਾਈ ਵੀ ਕਰਾਂਗੇ ਉਹਨਾਂ ਸਕੂਲਾਂ ਤੇ, ਪਰ ਬਿਨਾਂ ਕਿਸੇ ਸਬੂਤ ਪ੍ਰੂਫ ਤੋਂ ਗੱਲ ਕਰਨੀ ਮੇਰੇ ਖਿਆਲ ਏਡੀ ਵਾਜਬ ਨਹੀਂ। ਕੋਈ ਮਾਪੇ ਆਉਣ, ਕੋਈ ਪੇਰੈਂਟਸ ਆਉਣ ਉਹਨਾਂ ਦੇ ਕਿ ਆਹ ਕਿਤਾਬਾਂ ਅਸੀਂ ਲੈ ਕੇ ਆਏ ਤੇ ਇੰਨੀਆਂ 'ਚ ਸਾਨੂੰ ਮਿਲੀਆਂ, ਆਹ ਸਾਨੂੰ ਵਰਦੀਆਂ ਇੰਨੇ 'ਚ ਮਿਲੀਆਂ ਫਲਾਣੇ ਸਕੂਲ ਨੇ, ਫਿਰ ਸਾਨੂੰ ਉਹਦੇ ਤੇ ਕਾਰਵਾਈ ਕਰਾਂਗੇ।